ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਈਦ ਉਲ ਫਿਤਰ ਦਾ ਪਵਿੱਤਰ ਦਿਹਾੜੇ ਤੇ ਅੱਜ ਵੱਡੀ ਗਿਣਤੀ 'ਚ ਮੁਸਲਮ ਭਾਈਚਾਰੇ ਵੱਲੋਂ ਬਠਿੰਡਾ ਦੀ ਈਦਗਾਹ ਵਿੱਚ ਈਦ ਦੀ ਨਮਾਜ਼ ਅਦਾ ਕੀਤੀ ਗਈ। ਨਮਾਜ਼ ਅਦਾ ਕਰਨ ਉਪਰੰਤ ਮੁਸਲਮ ਭਾਈਚਾਰੇ ਵੱਲੋਂ ਇੱਕ ਦੂਸਰੇ ਦੇ ਗਲੇ ਮਿਲ ਕੇ ਈਦ ਦਾ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਤੇ ਸ਼ਾਹੀ ਇਮਾਮ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਜਿੱਥੇ ਈਦ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਅਮਨ ਅਤੇ ਸ਼ਾਂਤੀ ਲਈ ਦੁਆ ਕੀਤੀ ਗਈ। ਸ਼ਾਹੀ ਇਮਾਮ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਆਪਸੀ ਭਾਈਚਾਰਕ ਅਤੇ ਗੰਗਾ ਜਮਨਾ ਤਹਿਜ਼ੀਬ ਬਣਾਏ ਰੱਖਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਮੁਕੱਦਸ ਦਾ ਦਿਨ, ਹਰ ਮੁਸਲਮ ਇਸ ਮੁਕੱਦਸ ਦੇ ਦਿਨ ਵਿੱਚ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀ ਦੇ ਰਾਜਨੀਤਿਕ ਆਗੂ ਮੁਸਲਮਾਨ ਭਾਈਚਾਰੇ ਮੁਬਾਰਕਬਾਦ ਦੇਣ ਲਈ ਪਹੁੰਚੇ। ਇਸ ਮੌਕੇ ਤੇ ਮੁਸਲਮ ਭਾਈਚਾਰੇ ਨੇ ਈਦ ਮੁਬਾਰਕ ਕਹਿਣ ਪਿੱਛੋਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਨੇ ਗੱਲ ਕਿਹਾ ਕਿ ਸਾਡੇ ਦੇਸ਼ ਵਿੱਚ ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਇਸ ਗੁਲਦਸਤੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਆਪਣੇ ਰੰਗਾਂ ਵਿੱਚ ਬਿਖਰੇ ਹਨ। ਮੁਸਲਮ ਭਾਈਚਾਰੇ ਨੇ ਈਦ ਮੁਬਾਰਕ ਕਹਿਣਾ ਪਹੁੰਚੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਜਿੱਥੇ ਮੁਸਲਮ ਭਾਈਚਾਰੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕ ਕਹੀ, ਉੱਥੇ ਹੀ ਉਹਨਾਂ ਨੇ ਹਰ ਇੱਕ ਦੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੁਸਲਮ ਭਾਈਚਾਰੇ ਵੱਲੋਂ ਈਦਗਾਹ ਕਰੀ ਜਾ ਰਹੀਆਂ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮੁਸਲਮ ਭਾਈਚਾਰੇ ਦੇ ਅਤੇ ਹਲਕਾ ਵਿਧਾਇਕ।
मौला, जिनके बच्चे और बच्चियां जवान, उनके गैब से रिश्ते अता फरमा दे। ऐ मालिक मौला, जो बे औलाद। سمع الله لمن حمده. الله أكبر. الله أكبر. إنا أنزلناه في ليلة القدر، وما أدراك ما ليلة القدر. ليلة القدر خير من ألف شهر. الله أكبر. الحمد لله. صراط المستقيم، صراط الذين أنعمت عليهم، غير المغضوب عليهم ولا الضالين. خلق الإنسان من صلصال كالفخار، وخلق الجان من مارج من نار. سمع الله لمن حمده. الله मुकब्बिर हजरात का अभी तक हाथ नहीं खड़ा हुआ, एक हुआ सिर्फ। ये तफज्जुल, हाफिज तफज्जुल साहब का हाथ मुझे नजर आ गया, चेहरा नहीं नजर आ रहा है, लेकिन हाथ से पता लग रहा है कि हाफिज तफज्जुल। हाफिज शबीर साहब का हाथ है, और इधर भी एक हाथ खड़ा हुआ।
ਮੁਬਾਰਕਬਾਦ ਦਿੱਤੀ, ਬਹੁਤ ਬਹੁਤ ਧੰਨਵਾਦ। ਅਨੀਸ ਭਾਈ ਸਾਹਿਬ ਜੀ ਦੋ ਲਫ਼ਜ਼ ਕਹਿਣੇ ਚਾਹੁੰਦੇ।
ਮੇਰੇ ਦੋਸਤ।
ਬਾਈਟ ਤਾਂ ਕਰ ਲਈ ਸੀ, ਕਰ ਲਈ ਸੀ ਬਾਈਟ ਤਾਂ। ਗਿੱਲ ਸਾਹਿਬ ਦੀ ਬਾਈਟ ਤਾਂ ਹੋ ਗਈ ਸੀ। ਹਾਂ, ਦੇਖੀਂ ਪੁੱਤ ਓਏ, ਦੇਖੀਂ, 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 ਦੇਖੀਂ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਈਦ ਦੇ ਮੌਕੇ ਤੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਬਠਿੰਡਾ ਔਰ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਅੱਜ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਗਈ। ਮੈਂ ਇਸ ਈਦ ਉਲ ਫਿਤਰ ਦੇ ਮੌਕੇ ਤੇ ਤਮਾਮ ਦੇਸ਼ ਵਾਸੀਆਂ ਨੂੰ, ਆਲਮ ਇਸਲਾਮ ਨੂੰ ਬਹੁਤ ਬਹੁਤ ਈਦ ਉਲ ਫਿਤਰ ਦੀ ਮੁਬਾਰਕਬਾਦ ਦਿੰਦਾ ਹਾਂ ਆਪਣੇ ਤਰਫੋਂ ਔਰ ਬੋਰਡ ਦੇ ਤਰਫੋਂ, ਸੁਸਾਇਟੀ ਦੇ ਤਰਫੋਂ, ਤਮਾਮ ਮੁਸਲਿਮ ਭਾਈਚਾਰੇ ਦੇ ਤਰਫੋਂ। ਤੇ ਨਾਲ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਜਿਹੜੇ ਮੁਸਲਿਮ ਭਾਈਚਾਰਾ ਇੱਕ ਮਹੀਨਾ ਰੋਜ਼ਾ ਰੱਖਦਾ ਰਿਹਾ, ਰੋਜ਼ਾ ਰੱਖ ਕੇ ਆਪਣੇ ਰੱਬ ਨੂੰ ਰਾਜ਼ੀ ਕੀਤਾ ਹੈ ਤੇ ਅੱਜ ਰੱਬ ਤੋਂ ਈਦੀ ਲੈਣ ਵਾਸਤੇ ਈਦਗਾਹ ਆਵਾ ਬਸਤੀ ਦੇ ਅੰਦਰ ਲੋਕ ਇਕੱਠੇ ਹੋਏ। ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਤੇ ਬਹੁਤ ਹੀ ਪ੍ਰੇਮ ਭਾਵ ਨਾਲ ਈਦ ਦੀ ਨਮਾਜ਼ ਅਦਾ ਕੀਤੀ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕੀਤੀ ਹੈ। ਇੱਕ ਵਾਰ ਫਿਰ ਮੈਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਅਸਲਾਮ।
ਪਵਿੱਤਰ ਦਿਹਾੜੇ ਤੇ ਦੇਸ਼ ਭਰ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਇਸ ਪਵਿੱਤਰ ਦਿਹਾੜੇ ਦੇ ਅੰਦਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਇੱਕ ਬੜਾ ਅਹਿਮ ਪੈਗਾਮ ਇਹ ਦੇਣਾ ਚਾਹੁੰਦਾ ਹਾਂ ਕਿ ਦੇਖੋ, ਆਪਣਾ ਜਿਹੜਾ ਦੇਸ਼ ਹੈ, ਇਹ ਪੂਰੀ ਦੁਨੀਆ ਦੇ ਅੰਦਰ ਇੱਕੋ ਇਕੱਲਾ ਦੇਸ਼ ਹੈ ਕਿ ਜਿਹਦੇ ਅੰਦਰ ਹਰ ਧਰਮ, ਹਰ ਵਰਗ ਦੇ ਲੋਕ ਰਹਿੰਦੇ ਹਨ ਤੇ ਇੱਕ ਗੁਲਦਸਤੇ ਦੀ ਮਾਨਿੰਦ ਰਹਿੰਦੇ ਹਾਂ। ਕੋਈ ਭੇਦਭਾਵ ਨਹੀਂ। ਅਸੀਂ ਸਾਰੇ ਤਿਉਹਾਰ ਮਿਲ ਜੁਲ ਕੇ ਇਕੱਠੇ ਹੋ ਕੇ ਮਨਾਉਂਦੇ ਹਾਂ ਤੇ ਇਹ ਸਾਡੀ ਗੰਗਾ ਜਮਨੀ ਜਿਹੜੀ ਤਹਿਜ਼ੀਬ ਹੈ, ਇਹ ਸਾਡੀ ਬੜੀ ਖੂਬਸੂਰਤੀ ਹੈ ਕਿ ਇਸ ਨੂੰ ਆਪਾਂ ਨੂੰ ਕਾਮਯਾਬ ਰੱਖਣਾ ਚਾਹੀਦਾ ਹੈ, ਕਿਉਂਕਿ ਪੜੋਸੀ ਦੇਸ਼ ਜਾਂ ਜਿਹੜੇ ਆਪਣੇ ਭਾਰਤ ਨਾਲ ਨਫ਼ਰਤ ਕਰਦੇ ਹਨ, ਉਹ ਚਾਹੁੰਦੇ ਨੇ ਕਿ ਇਸ ਗੰਗਾ ਜਮਨੀ ਤਹਿਜ਼ੀਬ ਨੂੰ ਤੋੜਿਆ ਜਾਵੇ, ਕਿਉਂਕਿ ਜਿਹੜਾ ਘਰ ਉਸ 'ਚ ਅਗਰ ਅਸ਼ਾਂਤੀ ਹੋ ਜੇ, ਉਹ ਘਰ ਪਿੱਛੇ ਚਲਾ ਜਾਂਦਾ ਹੈ ਤੇ ਜਿਹੜੇ ਦੇਸ਼ ਦੇ ਅੰਦਰ ਅਸ਼ਾਂਤੀ ਹੋ ਜੇ ਤਾਂ ਉਹ ਦੇਸ਼ ਪਿੱਛੇ ਚਲਾ ਜਾਂਦਾ ਹੈ। ਇਸ ਕਰਕੇ ਲੋਕ ਚਾਹੁੰਦੇ ਨੇ ਕਿ ਆਪਣੇ ਦੇਸ਼ ਦੇ ਅੰਦਰ ਭਾਈਚਾਰਾ ਟੁੱਟੇ, ਲੇਕਿਨ ਆਪਾਂ ਨੂੰ ਅਮਨ ਪਸੰਦ ਲੋਕਾਂ ਨੂੰ ਅੱਗੇ ਆ ਕੇ ਇਹ ਗੰਗਾ ਜਮਨੀ ਤਹਿਜ਼ੀਬ ਨੂੰ ਆਪਾਂ ਨੂੰ ਕਾਇਮ ਰੱਖਣੀ ਚਾਹੀਦੀ ਹੈ। ਹਮੇਸ਼ਾ ਖੂਨੇ ਜਿਗਰ ਦੇਣਾ ਵੀ ਪਵੇ, ਦੇ ਕੇ ਆਪਣੀ ਗੰਗਾ ਜਮਨੀ ਤਹਿਜ਼ੀਬ ਨੂੰ ਕਾਇਮ ਰੱਖੀਏ ਤਾਂ ਕਿ ਆਪਣਾ ਦੇਸ਼ ਤਰੱਕੀ ਕਰੇ। ਤੇ ਲਾਸਟ 'ਚ ਇੱਕ ਮੈਂ ਪੈਗਾਮ ਇਹ ਦੇਣਾ ਚਾਹੁੰਦਾ ਕਿ ਉਹ ਕੌਮ ਕਦੇ ਤਰੱਕੀ ਨਹੀਂ ਕਰਦੀ ਕਿ ਜਿਹੜੀ ਕਿ ਤਾਲੀਮ ਦੇ ਮਾਮਲੇ 'ਚ, ਵਿੱਦਿਆ ਦੇ ਮਾਮਲੇ 'ਚ ਪਿੱਛੇ ਹੁੰਦੀ ਹੈ। ਤੇ ਆਪਾਂ ਨੂੰ ਤਾਲੀਮ ਦੇ ਮੈਦਾਨ 'ਚ ਅੱਗੇ ਆਉਣਾ ਚਾਹੀਦਾ, ਆਪਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਚੰਗੇ ਡਾਕਟਰ, ਚੰਗੇ ਇੰਜੀਨੀਅਰ, ਚੰਗੇ ਆਪਾਂ ਵਿਦਵਾਨ ਬਣਾਈਏ ਤਾਂ ਕਿ ਆਪਣਾ ਦੇਸ਼ ਹਨੇਰੇ 'ਚੋਂ ਨਿਕਲ ਕੇ ਚਾਨਣੇ ਦੀ ਤਰਫ ਆਵੇ, ਕਿਉਂਕਿ ਇਲਮ ਇੱਕ ਰੋਸ਼ਨੀ ਹੈ ਤੇ ਅਨਪੜ੍ਹਤਾ ਇੱਕ ਹਨੇਰਾ ਹੈ। ਹਨੇਰੇ ਚੋਂ ਨਿਕਲ ਕੇ ਜਦੋਂ ਆਪਾਂ ਚਾਨਣੇ ਦੀ ਤਰਫ ਆਵਾਂਗੇ, ਇਨਸ਼ਾ ਅੱਲਾਹ ਤਾਲਾ ਕਾਮਯਾਬੀ ਮਿਲੂਗੀ। ਅਸਲਾਮੁ ਅਲੈਕੁਮ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ
ਈਦ ਮੁਬਾਰਕ?
ਅੱਜ ਅਸੀਂ ਈਦਗਾਹ ਆਵਾ ਬਸਤੀ ਹੈ ਇੱਥੇ, ਉੱਥੇ ਮੁਸਲਿਮ ਭਾਈਚਾਰੇ ਦੇ ਨਾਲ ਈਦ ਉਲ ਫਿਤਰ ਦਾ ਦਿਹਾੜਾ ਹੈ। ਉਹਨਾਂ ਦੇ ਨਾਲ ਉਹਨਾਂ ਦੇ ਇਸ ਧਾਰਮਿਕ ਦਿਨ ਦੇ ਉੱਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰਨੀ ਹੈ, ਕਿਉਂਕਿ ਜੋ ਵੀ ਮਨੁੱਖ ਇੱਥੇ ਆਉਂਦਾ ਹੈ, ਜਨਮ ਤੋਂ ਮੈਂ ਸਮਝਦਾ ਮਨੁੱਖ ਸਾਰੇ ਬਲੱਡ ਗਰੁੱਪ 'ਚ ਨੇ। ਦੁਨੀਆ ਦੇ ਕਿਸੇ ਖਿੱਤੇ ਚਲੇ ਜਾਓ, ਉਹ ਭਾਵੇਂ ਮੁਸਲਮ ਹੈ, ਈਸਾਈ ਹੈ, ਹਿੰਦੂ ਹੈ, ਸਿੱਖ ਹੈ, ਉਹਦੇ ਬਲੱਡ ਗਰੁੱਪ ਨੇ। ਕਿਸੇ ਦਾ ਬੀ ਪੋਜ਼ੀਟਿਵ ਹੈ, ਓ ਪੋਜ਼ੀਟਿਵ ਹੈ, ਓ ਨੈਗੇਟਿਵ ਹੈ, ਇਹ ਬੀ ਪੋਜ਼ੀਟਿਵ ਹੈ। ਪਰ ਧਰਮ ਜਿਹੜਾ ਹੈ, ਉਹ ਮਨੁੱਖ ਧਰਤੀ ਦੇ ਉੱਤੇ ਆ ਕੇ, ਸੰਸਾਰ ਦੇ ਉੱਤੇ ਆ ਕੇ, ਜਾਂ ਤਾਂ ਜਿਹੜਾ ਉਹਦੇ ਪੇਰੈਂਟਸ ਤੋਂ ਉਸ ਨੂੰ ਮਿਲਦਾ ਹੈ, ਜਾਂ ਉਹ ਆਪਦੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ। ਮਨੁੱਖ ਕਦੇ ਕਿਸੇ ਧਰਮ ਦਾ ਬੱਝਿਆ ਹੋਇਆ ਨਹੀਂ ਹੁੰਦਾ। ਈਦ ਉਲ ਫਿਤਰ ਜਿਹੜਾ ਹੈ, ਮੁਸਲਿਮ ਕਮਿਊਨਿਟੀ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ, ਜਿਹੜਾ ਰਮਜ਼ਾਨ ਅੱਜ ਦੇ ਦਿਨ 30 ਦਿਨ ਰੋਜ਼ੇ ਰੱਖਣ ਤੋਂ ਬਾਅਦ ਇਹ ਆਪਣਾ ਅੱਜ ਦਾ ਦਿਨ ਮਨਾਉਂਦੇ ਨੇ। ਚੰਦ ਜਦੋਂ ਅੱਜ ਚੜ੍ਹਦਾ, ਉਸ ਤੋਂ ਬਾਅਦ ਮੈਂ ਸਮਝਦਾ ਕਿ ਅਸੀਂ ਤਾਂ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਜੋ ਮੁਸਲਿਮ ਭਾਈਚਾਰਾ ਹੈ, ਉਹਨਾਂ ਦੇ ਨਾਲ ਜਿਵੇਂ ਸਾਡੇ ਗੁਰਪੁਰਬ ਮਨਾਏ ਜਾਂਦੇ ਨੇ, ਸਾਡੇ ਨਵਰਾਤਰੇ ਮਨਾਏ ਜਾਂਦੇ ਨੇ, ਅੱਜ ਨਵਰਾਤਰਾ ਦੂਜਾ, ਔਰ ਹੋਰ ਵੱਖ-ਵੱਖ ਤਰ੍ਹਾਂ ਦੇ ਤਿਉਹਾਰ ਹਿੰਦੂ, ਸਿੱਖ, ਮੁਸਲਮ, ਈਸਾਈ ਜਿਹੜੇ ਮਨਾਉਂਦੇ ਆ, ਉਸੇ ਤਰ੍ਹਾਂ ਹੀ ਬਹੁਤ ਵੱਡਾ ਤਿਉਹਾਰ ਹੈ। ਮੈਂ ਬਤੌਰ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਸ਼ਹਿਰੀ, ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੇ ਉੱਤੇ ਵਧਾਈ ਦੇਣ ਦੇ ਲਈ ਇੱਥੇ ਪਹੁੰਚੇ ਹਾਂ। ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਲਾਹ ਤਾਲਾ ਇਹਨਾਂ ਨੂੰ ਖੁਸ਼ੀਆਂ ਦੇਵੇ, ਇਹਨਾਂ ਦੇ ਪਰਿਵਾਰ ਖੁਸ਼ ਰਹਿਣ, ਤਰੱਕੀ ਕਰਨ, ਕਿਉਂਕਿ ਹਰ ਮਨੁੱਖ ਵਧੀਆ ਜ਼ਿੰਦਗੀ ਜਿਉਣ ਦੇ ਲਈ ਉਪਰਾਲੇ ਕਰਦਾ ਹੈ। ਅੱਲਾਹ ਤਾਲਾ ਇਹਨਾਂ ਨੂੰ ਈਦ ਉਲ ਫਿਤਰ ਦੇ ਉੱਤੇ ਮੈਂ ਉਸ ਆਉਣ ਵਾਲੀ ਪ੍ਰੋਸਪੈਰਿਟੀ ਹੈ ਜਿਹੜੇ ਇਹਨਾਂ ਦੇ ਪਰਿਵਾਰਾਂ ਦੀ, ਉਸ ਲਈ ਅਰਜ਼ ਕਰਦਾ।